ਬੜੀਆਂ ਦਾੜ੍ਹੀਆਂ ਦੂੜੀਆਂ ਮੇਰੇ ਵਾਂਗੂ ਪੋਚ ਕੇ ਮੁੱਛਾਂ ਮਾਛਾਂ ਨੂੰ ਤਾ ਦੇ ਕੇ ਬਹਿੰਦੇ ਨੇ ਨਾ, ਉਦੋਂ ਤਾਂ ਮੋਢੇ ਤੇ ਪਰਨਾ ਹੁੰਦਾ ਤੇ ਟੇਢੀ ਜਿਹੀ ਪੱਗ ਬੰਨ੍ਹੀ ਹੁੰਦੀ, ਦਾੜ੍ਹੀ ਮੁੱਛਾਂ ਵੀ ਉਦਾਂ ਹੀ ਹੁੰਦੀਆਂ, ਪਰ ਜਿਹੜੀ ਗੱਲ ਕਹਿ ਦਿੰਦੇ ਸੀ ਨਾ ਉਹਦੇ ਤੇ ਡਟ ਜਾਂਦੇ ਸੀਗੇ। ਪਾ ਕੇ ਉਹ ਮਤੇ ਦੀ ਖਾਤਰ ਲੜਾਈ ਲੜੀ ਜਾਵੇ, ਉਹ ਮਤੇ ਦੀ ਖਾਤਰ ਵੀ ਆਹ ਅਸੀਂ ਮਤਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪਾਤਾ, ਜਾਂ ਤਾਂ ਬੰਦੀ ਸਿੰਘ ਕਰੋ ਰਿਹਾਅ ਤੇ ਨਹੀਂ ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹਦੇ ਤੇ ਸੰਘਰਸ਼ ਕਰੂ। ਉਹਦੀ ਖਾਤਰ ਸਰਕਾਰ ਦੀਆਂ ਚੀਕਾਂ ਪਵਾਉਂਦੇ ਸੀ। ਦੇਖੋ ਉਲਟਾ ਕੰਮ ਕਰਦੇ ਸੀ। ਹੁਣ ਤਾਂ ਜੇ ਕਿਸੇ ਨੂੰ ਮਾੜਾ ਜਿਹਾ ਜੇਲ੍ਹ ਦਾ ਡਰਾਵਾ ਦੇ ਦਿਓ ਤੇ ਬੰਦਾ ਮੂਤ ਨਿਕਲ ਜਾਂਦਾ। ਉਦੋਂ ਜੇਲ੍ਹ ਦੇ ਵਿੱਚ ਜਾਣ ਦਾ ਸਰਕਾਰ ਨੂੰ ਵਖਤ ਪਾ ਦਿੰਦੇ ਤੇ ਵੀ ਅਸੀਂ ਤਾਂ ਜੇਲ੍ਹ 'ਚ ਜਾਵਾਂਗੇ ਔਰ ਇੰਨੇ ਜੇਲ੍ਹ 'ਚ ਜਾਵਾਂਗੇ ਕਿ ਜੇਲ੍ਹਾਂ ਨੂੰ ਭਰ ਦਿਆਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਗਾਤਾਰ ਪੰਜਵੀਂ ਵਾਰ ਹਰਜਿੰਦਰ ਸਿੰਘ ਧਾਮੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਬਣੇ ਨੇ। ਦੋਸਤੋ, ਅੱਜ ਆਪਾਂ ਗੱਲਬਾਤ ਕਰਾਂਗੇ ਕਿ ਕੀ ਹਰਜਿੰਦਰ ਸਿੰਘ ਧਾਮੀ ਦੇ ਪ੍ਰਧਾਨ ਬਣਨ ਦੇ ਨਾਲ ਕੀ ਹੁਣ ਜਿਹੜੇ ਆਪਣੇ ਬੰਦੀ ਸਿੰਘ ਨੇ ਉਹ ਰਿਹਾਅ ਹੋ ਜਾਣਗੇ, ਜਾਂ ਫਿਰ ਮੈਂ ਮੋਟੇ ਤੌਰ ਤੇ ਸਿੱਧੀ ਗੱਲ ਕਰਾਂ ਕਿ ਜਦੋਂ ਵੀ ਅਸੀਂ ਕੋਈ ਮੀਟਿੰਗ ਕਰਦੇ ਹਾਂ ਜਾਂ ਨਵਾਂ ਪ੍ਰਧਾਨ ਬਣਦੇ ਹਾਂ ਤੇ ਉਹਦੇ ਨਾਲ ਅਸੀਂ ਮਤੇ ਪਾ ਦਿੰਦੇ ਹਾਂ, ਕਿ ਉਹ ਮਤੇ ਪਾਉਣ ਦਾ ਕਿਸੇ ਦੇ ਉੱਪਰ ਕੋਈ ਅਸਰ ਹੁੰਦਾ ਹੈਗਾ? ਇਸ ਗੱਲ ਦੇ ਉੱਪਰ ਅੱਜ ਆਪਾਂ ਵੀਡੀਓ ਕਰਾਂਗੇ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ ਦੋਸਤੋ, ਤੁਸੀਂ ਅੱਜ ਅਖਬਾਰ ਪਿਆ, ਮਤਲਬ ਖਬਰ, ਵੱਡੀਆਂ ਖਬਰਾਂ ਲੱਗੀਆਂ ਹੋਈਆਂ ਨੇ, ਲਗਾਤਾਰ ਪੰਜਵੀਂ ਵਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹਰਜਿੰਦਰ ਸਿੰਘ ਧਾਮੀ ਪ੍ਰਧਾਨ ਬਣੇ, ਤੇ ਬਾਕੀ ਤਾਂ ਚਲੋ ਥੱਲੇ ਹਾਥੀ ਦੇ ਪੈੜ 'ਚ ਸਾਰੇ ਆ ਗਏ, ਔਰ ਕੌਣ ਜਿੱਤਿਆ ਕੌਣ ਹਾਰਿਆ ਇਹਨਾਂ ਗੱਲਾਂ ਦਾ ਤਾਂ ਕੋਈ ਮਾਇਨਾ ਹੀ ਨਹੀਂ ਹੈਗਾ, ਕਿਉਂਕਿ ਆਪਾਂ ਨੂੰ ਪਤਾ ਹੈ ਉਹਨਾਂ ਨੇ ਜਿਹੜੀਆਂ ਇਹ ਮੈਂਬਰ ਨੇ ਉਹ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਟਿਕਟਾਂ ਦੇ ਉੱਪਰ ਮੈਂਬਰ ਬਣੇ ਹੋਏ ਨੇ, ਉਹ ਤਾਂ ਉਹਨਾਂ ਦਾ ਹੀ ਬਣਨਾ ਗਾ। ਇਹਨਾਂ ਗੱਲਾਂ ਦੀ ਕੋਈ ਤੁਕ ਨਹੀਂ, ਇਹ ਭਕਾਈ ਜਿੰਨੀ ਮਰਜ਼ੀ ਆਪਾਂ ਸਿਰ ਖਪਾਈ ਕਰੀ ਜਾਈਏ, ਉਹਨਾਂ ਦੀਆਂ ਵੋਟਾਂ ਦਸ ਵੱਧ ਗਈਆਂ ਜੀ, ਘਟ ਗਈਆਂ ਜੀ, ਇਹ ਮੈਂਬਰ ਉਹਨਾਂ ਨੇ ਹੀ ਬਣਾਏ ਹੋਏ ਨੇ, ਉਹਨਾਂ ਦੇ ਬਣਾਏ ਹੋਏ ਮੈਂਬਰ ਉਹਨਾਂ ਨੂੰ ਹੀ ਵੋਟਾਂ ਪਾਉਣਗੇ। ਪਤਾ ਉਦੋਂ ਲੱਗਣਾਗਾ ਜਿੱਦਣ ਨਵੀਂ ਚੋਣ, ਜਨਰਲ ਚੋਣ ਨਵੀਂ ਹੋਣੀ ਆ। ਪਰ ਦੋਸਤੋ, ਹੁਣ ਆਪਾਂ ਸਵਾਲ ਤਾਂ ਮੈਂ ਸਿਰਫ ਇਸ ਗੱਲ ਦਾ ਕਰਦਾ, ਜਿਵੇਂ ਉਹਨੇ ਇਹਦੇ ਵਿੱਚ ਲਿਖਿਆ ਆ, ਬੰਦੀ ਸਿੰਘਾਂ ਦੀ ਜਲਦ ਰਿਹਾਈ ਸਮੇਤ ਕਈ ਅਹਿਮ ਮਤੇ ਪਾਸ। ਇਹਨਾਂ ਮਤਿਆਂ ਦੇ ਨਾਲ ਕੀ ਬੰਦੀ ਸਿੰਘ ਰਿਹਾਅ ਹੋ ਜਾਣਗੇ ਤੇ ਜਾਂ ਫਿਰ ਕੀ ਇਹਨਾਂ ਮਤਿਆਂ ਦਾ ਕੋਈ ਅਸਰ ਵੀ ਹੁੰਦਾ ਹੈ?
ਕਿਉਂਕਿ ਕਿ ਜਾਂ ਮਤਲਬ ਇਹ ਸਿਰਫ ਅਖਬਾਰਾਂ ਦੀਆਂ ਸੁਰਖੀਆਂ ਤੱਕ ਹੀ ਸੀਮਤ ਨੇ, ਜਾਂ ਟੀਵੀ ਵਾਲਿਆਂ ਨੂੰ ਟੀਵੀ ਤੇ ਖਬਰਾਂ ਚਲਾਉਣ ਨੂੰ ਮਿਲ ਜਾਂਦੀਆਂ ਨੇ, ਸਾਡੇ ਵਰਗਿਆਂ ਨੂੰ ਐਨਾਲਿਸਿਸ ਕਰਨ ਦੀ ਖਾਤਰ ਭਕਾਈ ਮਾਰਨ ਨੂੰ ਟਾਈਮ ਮਿਲ ਜਾਂਦਾ ਹੈ, ਤੇ ਆ ਅਖਬਾਰਾਂ ਦੇ ਉੱਪਰ ਵੱਡੇ ਵੱਡੇ ਮਤਲਬ ਪੇਜ ਭਰ ਕੇ ਖਬਰਾਂ ਲੱਗ ਜਾਂਦੀਆਂ ਨੇ। ਕਿਉਂਕਿ ਜੇ ਆਪਾਂ ਦੋਸਤੋ ਦੇਖੀਏ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਪਹਿਲਾ ਪ੍ਰਭਾਵ ਸੀਗਾ ਉਹ ਖਤਮ ਹੋ ਚੁੱਕਿਆ ਹੈਗਾ। ਅੱਗੇ ਸਰਕਾਰਾਂ ਡਰਦੀਆਂ ਹੁੰਦੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦਾ ਕੋਈ ਫੈਸਲਾ ਜਾਂ ਕੋਈ ਮਤਾ ਪਾਇਆ ਹੋਇਆ ਨਾ ਅੱਗੇ ਪ੍ਰਭਾਵ ਰੱਖਦਾ ਸੀਗਾ। ਹੁਣ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੂੰ ਕੋਈ ਕੇਂਦਰ ਦਾ ਮੰਤਰੀ ਜਾਂ ਕੋਈ ਵੀ ਲੀਡਰ ਮਿਲਣ ਲਈ ਸਮਾਂ ਹੀ ਨਾ ਦੇਵੇ, ਮਤਲਬ ਉਹ ਤੋਂ ਕੀ ਤਵੱਕੋ ਰੱਖ ਸਕਦੇ ਹਾਂ ਅਸੀਂ ਕਿ ਮਤਲਬ ਉਹ ਬੰਦੀ ਸਿੰਘਾਂ ਦੀ ਰਿਹਾਈ ਕਰਾ ਦੇਣਗੇ, ਜਾਂ ਇਹ ਮਤੇ ਪਾਉਣ ਦੇ ਨਾਲ ਕੀ ਰਿਹਾਈਆਂ ਹੋ ਜਾਂਦੀਆਂ ਹੁੰਦੀਆਂ ਨੇ। ਹੁਣ ਦੋਸਤੋ ਤੁਸੀਂ ਮੈਨੂੰ ਇਹ ਨਾ ਕਿਹੋ ਕਿ ਮੈਂ ਨੈਗੇਟਿਵ ਗੱਲਾਂ ਕਰਦਾ, ਮੈਂ ਨੈਗੇਟਿਵ ਗੱਲਾਂ ਨਹੀਂ ਕਰਦਾ ਹੈਗਾ। ਮੈਂ ਗੱਲ ਕਰਦਾ ਵੀ ਇਹ ਪ੍ਰਭਾਵ ਅਸੀਂ ਆਪਣਾ ਆਪ ਘਟਾਇਆਗਾ, ਇਹਦੇ 'ਚ ਕਿਸੇ ਦਾ ਕੋਈ ਦੋਸ਼ ਨਹੀਂ। ਈਵਨ ਕੱਲੇ ਕੱਲੇ ਬੰਦੇ ਜ਼ਿੰਮੇਵਾਰ ਆ, ਮਤਲਬ ਚਾਰ ਉਂਗਲਾਂ ਮੇਰੇ ਵੱਲ ਵੀ ਹੁੰਦੀਆਂ ਨੇ ਕਿ ਅਸੀਂ ਖੁਦ ਵੀ ਜ਼ਿੰਮੇਵਾਰ ਆ। ਅਸੀਂ ਆਪਣੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਸਾਡੇ ਬਜ਼ੁਰਗਾਂ ਨੇ, ਅਕਾਲੀ ਦਲ ਨੇ ਜਾਂ ਹੋਰ ਅਨੇਕਾਂ ਕੁਰਬਾਨੀਆਂ ਤੋਂ ਬਾਅਦ ਇਹ ਹੋਂਦ ਦੇ ਵਿੱਚ ਆਈ ਸੀ, ਸਭ ਤੋਂ ਵੱਡੇ ਜ਼ਿੰਮੇਵਾਰ ਤਾਂ ਉਹ ਹੋ ਗਏ ਦੋਸਤੋ ਜਿਨ੍ਹਾਂ ਨੇ ਇਹਦੇ ਤੇ ਕਬਜ਼ਾ ਕਰਨ ਦੀ ਖਾਤਰ ਪੁੱਠੇ ਸਿੱਧੇ ਕਾਰਨਾਮੇ ਕੀਤੇ। ਉਸ ਤੋਂ ਬਾਅਦ ਦੋਸਤੋ ਅਸੀਂ ਲੋਕ ਜਿਹੜੇ ਕੋਈ ਵਿਰੋਧ ਚ ਕੋਈ ਹੱਕ 'ਚ, ਉਹਨਾਂ ਨੇ ਇੰਨੀਆਂ ਹਲਕੀਆਂ ਕਾਰਵਾਈਆਂ ਕੀਤੀਆਂ ਕਿ ਉਹਨਾਂ ਨੂੰ ਪਤਾ ਲੱਗ ਗਿਆ ਕੇਂਦਰ ਵਾਲਿਆਂ ਨੂੰ ਕਿ ਇਹ ਤਾਂ ਇਹਨਾਂ ਦਾ ਕਾਟੋ ਕਲੇਸ਼ ਆਪਸ ਵਿੱਚ ਹੀ ਬਥੇਰਾ ਹੈ, ਇਹਨਾਂ ਨਾਲ ਆਪਾਂ ਨੂੰ ਮੱਥਾ ਮਾਰਨ ਦੀ ਲੋੜ ਹੀ ਕੋਈ ਨਹੀਂ। ਕਿਉਂਕਿ ਦੋਸਤੋ ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਾਬਜ਼ ਧਿਰ ਨਾਲ ਸਾਡਾ ਕੋਈ ਫਰਕ ਹੋ ਸਕਦਾ ਹੈ, ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਤਾਂ ਨਹੀਂ ਕੋਈ ਫਰਕ। ਪਰ ਅਸੀਂ ਲੋਕ ਸਾਰੇ ਉਹਨਾਂ ਦੇ ਖਿਲਾਫ ਬੋਲਣ ਵਾਲੀ ਕੋਈ ਕਸਰ ਨਹੀਂ ਛੱਡਦੇ। ਉਹਨਾਂ ਦੇ ਭੱਦੇ ਕਮੈਂਟ, ਭੱਦੀਆਂ ਗੱਲਾਂ, ਇਹ ਕਾਰਨ ਕਰਕੇ ਅਸੀਂ ਵੀ ਜ਼ਿੰਮੇਵਾਰ ਹਾਂ। ਪਰ ਫਿਲਹਾਲ ਦੋਸਤੋ ਜ਼ਿੰਮੇਵਾਰੀ ਉਸ ਵਿਅਕਤੀ ਦੀ ਹੁੰਦੀ ਆ ਜਿਹੜਾ ਵਿਅਕਤੀ ਅਹੁਦੇ ਦੀ ਕੁਰਸੀ ਦੇ ਉੱਪਰ ਬੈਠਾ ਹੁੰਦਾ, ਕਿ ਉਹਨਾਂ ਨੇ ਆਪਣਾ ਕੋਈ ਕਾਰਜ ਨਿਭਾਇਆ। ਮੈਂ ਜਿਹੜੀ ਗੱਲ ਨੂੰ ਫੜ ਕੇ ਗੱਲ ਦਾ ਸਵਾਲ ਕੀਤਾਗਾ ਕਿ ਕੀ ਬੰਦੀ ਸਿੰਘਾਂ ਦੀ ਰਿਹਾਈ ਮਤੇ ਪਾਉਣ ਨਾਲ ਹੋ ਜੂਗੀ? ਦੋਸਤੋ ਮਤਾ ਪਾਉਣ ਦਾ ਤਾਂ ਸਵਾਦ ਹੈ, ਉਹ ਮਤਾ ਪਾ ਕੇ ਉਹ ਮਤੇ ਦੀ ਖਾਤਰ ਲੜਾਈ ਲੜੀ ਜਾਵੇ।
ਉਹ ਮਤੇ ਦੀ ਖਾਤਰ ਵੀ ਆਹ ਅਸੀਂ ਮਤਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪਾਤਾ, ਜਾਂ ਤਾਂ ਬੰਦੀ ਸਿੰਘ ਕਰੋ ਰਿਹਾਅ ਤੇ ਨਹੀਂ ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹਦੇ ਤੇ ਸੰਘਰਸ਼ ਕਰੂ, ਡਟ ਕੇ ਕੇਂਦਰ ਸਰਕਾਰ ਦੇ ਖਿਲਾਫ ਖੜੂਗੀ, ਡਟ ਕੇ ਲੜਾਈ ਲੜੂ, ਧਰਨੇ ਲਾਊ, ਗ੍ਰਿਫਤਾਰੀਆਂ ਦਊ, ਮੋਰਚੇ ਲਾਊ। ਤਾਂ ਕੇਂਦਰ ਸਰਕਾਰ ਡਰਦੀ ਹੁੰਦੀ ਸੀ। ਉਦੋਂ ਜਿਹੜੀ ਗੱਲ ਸਾਡੇ ਬਜ਼ੁਰਗ ਕਹਿ ਦਿੰਦੇ ਸੀ, ਉਹਦੀ ਖਾਤਰ ਫਿਰ ਜੇਲ੍ਹਾਂ ਭਰ ਦਿੰਦੇ ਸੀਗੇ। ਤਾਂ ਡਰਦੀਆਂ ਸੀ ਕੇਂਦਰ ਦੀਆਂ ਸਰਕਾਰਾਂ, ਉਹਨਾਂ ਨੂੰ ਪਤਾ ਸੀਗਾ। ਆ ਹੁਣ ਵਾਲੇ ਤਾਂ ਬੜੀਆਂ ਦਾੜ੍ਹੀਆਂ ਦੂੜੀਆਂ ਮੇਰੇ ਵਾਂਗੂ ਪੋਚ ਕੇ ਮੁੱਛਾਂ ਮਾਛਾਂ ਨੂੰ ਤਾ ਦੇ ਕੇ ਬਹਿੰਦੇ ਨੇ ਨਾ, ਉਦੋਂ ਤਾਂ ਮੋਢੇ ਤੇ ਪਰਨਾ ਹੁੰਦਾ ਤੇ ਟੇਢੀ ਜਿਹੀ ਪੱਗ ਬੰਨ੍ਹੀ ਹੁੰਦੀ, ਦਾੜ੍ਹੀ ਮੁੱਛਾਂ ਵੀ ਉਦਾਂ ਹੀ ਹੁੰਦੀਆਂ, ਪਰ ਜਿਹੜੀ ਗੱਲ ਕਹਿ ਦਿੰਦੇ ਸੀ ਨਾ, ਉਹਦੇ ਤੇ ਡਟ ਜਾਂਦੇ ਸੀਗੇ। ਉਹਦੀ ਖਾਤਰ ਸਰਕਾਰ ਦੀਆਂ ਚੀਕਾਂ ਪਵਾਉਂਦੇ ਸੀ। ਦੇਖੋ, ਉਲਟਾ ਕੰਮ ਕਰਦੇ ਸੀ। ਹੁਣ ਤਾਂ ਜੇ ਕਿਸੇ ਨੂੰ ਮਾੜਾ ਜਿਹਾ ਜੇਲ੍ਹ ਦਾ ਡਰਾਵਾ ਦੇ ਦਿਓ ਤੇ ਬੰਦਾ ਮੂਤ ਨਿਕਲ ਜਾਂਦਾ। ਉਦੋਂ ਜੇਲ੍ਹ ਦੇ ਵਿੱਚ ਜਾਣ ਦਾ ਸਰਕਾਰ ਨੂੰ ਵਖਤ ਪਾ ਦਿੰਦੇ ਤੇ ਵੀ ਅਸੀਂ ਤਾਂ ਜੇਲ੍ਹ 'ਚ ਜਾਵਾਂਗੇ ਔਰ ਇੰਨੇ ਜੇਲ੍ਹ 'ਚ ਜਾਵਾਂਗੇ ਕਿ ਜੇਲ੍ਹਾਂ ਨੂੰ ਭਰ ਦਿਆਂਗੇ। ਔਰ ਜੇਲ੍ਹਾਂ ਭਰਨ ਦੀ ਖਾਤਰ ਸਰਕਾਰਾਂ ਤਾਣ ਵੀ ਲਾਉਂਦੀਆਂ ਸੀ ਆਪਦਾ ਕਿ ਫੜ ਲਓ ਇਹਨਾਂ ਨੂੰ ਜਿੰਨੇ ਫੜਿਆ ਜਾਂਦਾ। ਪਰ ਆਖਰ ਨੂੰ ਜਦੋਂ ਜੇਲ੍ਹਾਂ ਤੂੜੀ ਵਾਂਗੂ ਤੁੰਨ ਦੇਣੀਆਂ, ਸਰਕਾਰਾਂ ਨੂੰ ਰੋਟੀ ਖਵਾਉਣੀ ਔਖੀ ਹੋ ਜਾਣੀ, ਨਾਸੀ ਧੂੰਆਂ ਲਿਆ ਦੇਣਾ, ਫਿਰ ਫੈਸਲੇ ਮੰਨਣੇ ਪੈਂਦੇ ਸੀ। ਫਿਰ ਉਦੋਂ ਅਗਲੀ ਵਾਰ ਜਦੋਂ ਕੋਈ ਸੋਚ ਸਮਝ ਕੇ ਬਜ਼ੁਰਗ ਮਤਾ ਪਾਉਂਦੇ ਸੀ ਤਾਂ ਫਿਰ ਉਹਦੇ ਤੇ ਉਹ ਉਹਦੇ ਨਾਂ ਤੋਂ ਹੀ ਡਰ ਜਾਂਦੀਆਂ ਤੇ ਸਰਕਾਰਾਂ। ਪਰ ਹੁਣ ਉਹਨਾਂ ਨੂੰ ਪਤਾ ਹੈ, ਮਤਾ ਪਾਇਆ, ਮਤਾ ਪਾ ਕੇ ਤੇ ਪੜ੍ਹ ਕੇ ਸੁਣਾਤਾ ਇੱਕ ਜਾਣੇ ਨੇ, ਚਲੋ ਜੀ, ਉਹ ਮਤਾ ਕਿੱਧਰ ਨੂੰ ਗਿਆ, ਉਹ ਮਤਾ ਕਿੱਥੇ ਕਿਹੜੇ ਰਜਿਸਟਰ 'ਚ ਲਿਖਿਆ ਸੀਗਾ, ਕੋਈ ਜਦੋਂ ਉਹਦੀ ਕੋਈ ਮਤਲਬ ਹੀ ਨਹੀਂ ਜੀ, ਚਾਹੇ ਵੱਡੇ ਰਜਿਸਟਰ ਤੇ ਲਿਖ ਲਓ, ਚਾਹੇ ਛੋਟੇ ਤੇ ਲਿਖ ਲਓ, ਮਤਲਬ ਉਹਦੀ ਕੀ ਤੁਕ ਕੀ ਆ। ਜਾਂ ਤਾਂ ਹੁਣ ਸਵਾਦ ਇਹ ਪੰਜਵੀਂ ਵਾਰ ਤੁਸੀਂ ਪ੍ਰਧਾਨ ਬਣ ਗਏ, ਪੰਜ ਵਾਰ ਤਾਂ ਮਤੇ ਤੁਸੀਂ ਇਹ ਪਾ ਲਏ, ਪੰਜੇ ਵਾਰੀ ਮਤੇ ਪਏ ਹੋਏ ਨੇ ਤੁਹਾਡੇ। ਇਹ ਤੋਂ ਇਲਾਵਾ ਜਦੋਂ ਤੁਹਾਡੀ ਕੈਬਨਿਟ ਇਹਦੀ ਕੋਈ ਮੀਟਿੰਗ ਹੁੰਦੀ ਆ, ਉਦੋਂ ਵੀ ਤੁਸੀਂ ਮਤਾ ਪਾਉਂਦੇ ਹੋ, ਬੰਦੀ ਸਿੰਘਾਂ ਦੀ ਰਿਹਾਈ ਕਰੋ ਜੀ। ਤੁਸੀਂ ਕਮੇਟੀਆਂ ਵੀ ਬਣਾ ਲਈਆਂ, ਤੁਸੀਂ ਹੰਭ ਲਏ, ਲੇਕਿਨ ਉਹਦੇ ਪਹਿਰਾ ਤਾਂ ਦਿੱਤਾ ਹੀ ਨਹੀਂ ਉਹਦੇ ਤੇ। ਜਾਂ ਤਾਂ ਤੁਸੀਂ ਇਹ ਦੱਸੋ ਵੀ ਭਾਈ ਮਤਾ ਜਦੋਂ ਅਸੀਂ ਪਾਇਆ ਸੀ ਉਹਨਾਂ ਨੇ ਮੰਨਿਆ ਨਹੀਂ ਤੇ ਅਸੀਂ ਤਾਂ ਫਿਰ ਅੜ ਗਏ ਸੀਗੇ। ਸੋ ਦੋਸਤੋ, ਮੇਰੀ ਤਾਂ ਦੇਖੋ ਮੋਟੀ ਜਿਹੀ ਗੱਲ ਇਹੀ ਆ ਕਿ ਇਹਨਾਂ ਕੁਰਸੀਆਂ ਤੇ ਬੈਠਣ ਦਾ ਤਾਂ ਫਾਇਦਾ ਇਹ ਕੋਈ ਮੀਤ ਪ੍ਰਧਾਨ ਬਣ ਜਾਓ, ਕੋਈ ਪ੍ਰਧਾਨ ਬਣ ਜਾਓ, ਕੋਈ ਜਨਰਲ ਸਕੱਤਰ ਬਣ ਜਾਓ, ਜਾਂ ਤਾਂ ਉਹਦੇ ਤੇ ਖੜ੍ਹ ਜਾਓ ਡਟ ਕੇ। ਹੁਣ ਖੜ੍ਹਦੇ ਵੀ ਮੈਨੂੰ ਪਤਾ ਤਾਂ ਨਹੀਂ ਕਿਉਂਕਿ ਮਗਰ ਨਹੀਂ ਕੋਈ ਲੱਗਦਾ, ਉਹਦੇ ਵੀ ਤੁਸੀਂ ਜ਼ਿੰਮੇਵਾਰ ਖੁਦ ਹੀ ਹੋ। ਆਪ ਹੀ ਆਪਦਾ ਮਤਲਬ ਝੱਗਾ ਚੱਕ ਕੇ ਢਿੱਡ ਨੰਗਾ ਕਰ ਲਿਆ। ਸੋ ਦੋਸਤੋ, ਇਹਨਾਂ ਨੂੰ ਕਿਸੇ ਤਰ੍ਹਾਂ ਜਾਂ ਤਾਂ ਆਪਾਂ ਬੰਦੇ ਹੀ ਮੂਹਰੇ ਇਹੋ ਜਿਹੇ ਲੈ ਆਈਏ ਤੇ ਜਾਂ ਫਿਰ ਮਤਲਬ ਹੁਣ ਕੋਈ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਬੇਨਤੀ ਕਰੀਏ ਕਿ ਉਹੀ ਕੋਈ ਇਹੋ ਜਿਹੀ ਕਲਾ ਵਰਤਾ ਦੇਵੇ ਕਿ ਲੋਕਾਂ ਦੇ ਵਿੱਚ, ਪੰਜਾਬ ਪੰਜਾਬੀਆਂ ਦੇ, ਸਿੱਖਾਂ ਦੇ ਕੋਈ ਐਸਾ ਰੋਹ ਜਾਗ ਪਵੇ ਕਿ ਜਿਹਦੇ ਨਾਲ ਸਰਕਾਰਾਂ ਨੂੰ ਕੰਨ ਹੋ ਜਾਣ। ਨਹੀਂ ਤਾਂ ਦੋਸਤੋ, ਇਹ ਕਾਗਜ਼ ਨੇ, ਜਿੰਨੇ ਮਰਜ਼ੀ ਕਾਲੇ ਕਰ ਲਓ, ਨਾ ਕਰ ਲਓ। ਸੋ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।